ਆਪ ਜੀ ਪ੍ਰਤੱਖ ਰੂਪ ਦੇ ਵਿੱਚ ਕਿਤੇ ਮੈਨੂੰ ਦਰਸ਼ਨ ਦੇ ਦੇਣ, ਮੈਂ ਤਨ ਮਨ ਕਰਕੇ ਨਿਹਾਲ ਹੋ ਜਾਵਾਂ। ਹੁਣ ਇਸ ਪ੍ਰਕਾਰ ਇਹ ਗਿਣਤੀਆਂ ਮਿਣਤੀਆਂ ਕਰਦਾ ਬੜਾ ਵਿਆਕੁਲ ਹੋ ਰਿਹਾ ਸੀ, ਮਹਾਰਾਜ ਦੇ ਦਰਸ਼ਨ ਨਹੀਂ ਸੀ ਹੋ ਰਹੇ। ਔਰ ਕਹਿੰਦੇ ਵੱਡੇ ਭਾਗ ਜਾਗੇ, ਅੰਦਰੋਂ ਪ੍ਰੇਮ ਵਸ ਹੋਇਆ, ਬਾਰ-ਬਾਰ ਪੁਕਾਰਾਂ ਕੀਤੀਆਂ, ਬੇਵਲਤਾ ਬਣ ਗਈ ਵੀ ਉਹ ਕਿਹੜਾ ਵੇਲਾ ਹੋਵੇ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਹੋ ਜਾਣ। ਐਸੀ ਭਾਵਨਾ ਬਣੀ, ਗੁਰੂ ਮਹਾਰਾਜ ਦੇ ਦਰਸ਼ਨਾਂ ਦੀ ਇੱਛਾ ਰੱਖ ਕੇ ਬਾਰ-ਬਾਰ ਪੁਕਾਰਾਂ ਕੀ ਪਾਤਸ਼ਾਹ ਜੀ ਦਿਲਾਂ ਦੀਆਂ ਜਾਣਨਹਾਰ ਸਤਿਗੁਰੂ ਜੀ ਨੇ। ਔਰ ਗੁਰੂ ਮਹਾਰਾਜ ਨੇ ਇਹਦੇ ਬਿਰਹੇ ਦੀ ਪੀੜ ਨੂੰ ਮਹਾਰਾਜ ਜੀ ਬਰਦਾਸ਼ਤ ਨਾ ਕਰ ਸਕੇ। ਔਰ ਸਤਿਗੁਰੂ ਮਹਾਰਾਜ ਸੱਚੇ ਜੀ ਸੱਚੇ ਪਾਤਸ਼ਾਹ ਭਾਵੇਂ ਇੱਕ ਪਹਾੜ ਦੀ ਟੀਸੀ ਤੇ ਕਮਰ ਕਸਾ ਮਹਾਰਾਜ ਸੱਚੇ ਪਾਤਸ਼ਾਹ ਜੀ ਕੀਤਾ। ਔਰ ਅੱਗੇ ਕਰਤ ਸੀਘਰਤਾ ਹੈ ਚਪਲਾਈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਤੇਜ਼ੀ ਦੇ ਨਾਲ ਕਹਿੰਦੇ ਆਪਣੇ ਘੋੜੇ ਤੇ ਸਵਾਰ ਹੋ ਕਰਕੇ ਘੋੜੇ ਨੂੰ ਚੰਚਲ ਕੀਤਾ ਤੋਂ ਭਾਵ ਹੈ ਤਿੱਖਾ ਭਜਾਇਆ ਹੈ। ਤਾਸਰ ਖਾਨ ਅਗਰ ਕੋ ਆਏ, ਬੜੀ ਤੇਜ਼ੀ ਦੇ ਨਾਲ ਘੋੜੇ ਨੂੰ ਦੌੜਾ ਕੇ ਭਾਈ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਖਾਨ ਜੀ ਸਾਵਧਾਨ ਹੋ, ਹਥਿਆਰ ਜਿਹੜੇ ਆ ਸੰਭਾਲਣੇ ਕਰੋ।
ਖਬਰਦਾਰ ਹੋਏ ਸ਼ਸਤਰ ਸੰਭਾਰੋ, ਸਾਹੋ ਵਾਰ ਕੀ ਆਪਣਾ।
ਮਹਾਰਾਜ ਕਹਿੰਦੇ ਕਹਿੰਦੇ ਮੇਰਾ ਵਾਰਸ ਹੋ ਜਾਂ ਆਪਣਾ ਵਾਰਸ ਹੋ, ਦੋਨੇ ਬਚਨ ਮਹਾਰਾਜ ਕਹਿੰਦੇ ਪਹਿਲ ਤੁਸੀਂ ਚੜ੍ਹਾਈ ਕਰਕੇ ਆਏ ਹੋ ਤੁਹਾਡੀ ਹੈ, ਤੇ ਨਹੀਂ ਤਾਂ ਫਿਰ ਪਹਿਲਾਂ ਤੁਸੀਂ ਵਾਰ ਕਰਨਾ, ਉਸ ਤੋਂ ਬਾਅਦ ਫਿਰ ਅਸੀਂ ਉਸ ਵਾਰ ਦਾ ਜਵਾਬ ਦੇਵਾਂਗੇ। ਗੁਰੂ ਕਲਗੀਧਰ ਪਾਤਸ਼ਾਹ ਜੀ ਸੈਦ ਖਾਨ ਨੂੰ ਇਸ ਤਰ੍ਹਾਂ ਵਗਾਰ ਪਾਉਂਦੇ ਹਨ।
ਸੈਦ ਖਾਨ ਵਿੱਚ ਸੈਨ ਤਮਾਮੂ, ਹਾਥ ਬੰਦ ਚੁੱਕ ਕੀਨ ਸਲਾਮੂ।
ਜਦੋਂ ਸਾਰੀ ਤੁਰਕ ਸੈਨਾ ਦੇ ਨਾਲ ਸੀ ਆਲੇ ਦੁਆਲੇ, ਹੁਣ ਉੱਥੇ ਕੀ ਕਰਦਾ, ਦੋਨੇ ਪਾਸੇ ਜੇ ਗੁਰੂ ਮਹਾਰਾਜ ਦੇ ਚਰਨਾਂ 'ਚ ਝੁੱਕ ਕੇ ਸਲਾਮ ਕਰਦਾ ਤਾਂ ਜਿਹੜੇ ਤੁਰਕ ਸੈਨਿਕ ਨਾਲ ਨੇ ਉਹਨਾਂ ਨੇ ਬਗਾਵਤ ਕਰ ਦੇਣੀ, ਜਾਂ ਇਹ ਵੀ ਡਰਦਾ ਸੀ ਨਮਸਕਾਰ ਵੀ ਕੀਤੀ ਹੈ।
ਸ੍ਰੀ ਗੁਰ ਸੂਰਜ ਕੋ ਦਰਸਾਈ, ਕਮਲ ਬਿਲੋਚਨ ਜੁਗ ਬਿਕਸਾਈ।
ਹੁਣ ਕਹਿੰਦੇ ਸੈਦ ਖਾਂ ਪਠਾਨ ਮਹਾਰਾਜ ਦੇ ਜਦੋਂ ਸੂਰਜ ਵਰਗੇ ਮੁਖੜੇ ਦੇ ਦਰਸ਼ਨ ਕੀਤੇ ਨਾ, ਇਹ ਤਨ ਮਨ ਕਰਕੇ ਇਹ ਸੈਦ ਖਾਨ ਦਾ ਕਮਲ ਰੂਪੀ ਨੈਣ ਜਿਹੜੇ ਸੀ ਕਹਿੰਦੇ ਕਮਲ ਦੇ ਫੁੱਲ ਵਾਂਗੂ ਖਿੜ ਗਏ ਮਹਾਰਾਜ ਦੇ ਦਰਸ਼ਨ ਕਰਕੇ।
ਮਹਾ।
ਬੰਦਾ ਹੈ ਬਾਜਸ ਖੁਦਾਏ ਮਰੀਜ਼ ਜਿੰਦਾ ਹੈ। ਮੈਂ ਸਾਹਮਣੇ ਪ੍ਰਤੱਖ ਤੌਰ ਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰੇ ਤੇ ਮੈਨੂੰ ਖੁਦਾ ਦੇ।